ਸਤਿ ਸ਼੍ਰੀ ਅਕਾਲ ਜੀ ਪਿਆਰੇ ਬੱਚਿਓ, ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰਪਾਲ ਬਰੇਟਾ। ਅੱਜ ਮੈਂ ਕੰਪੀਟੈਂਸੀ ਇਨਹਾਂਸਮੈਂਟ ਪਲਾਨ ਦੀ ਤਿਆਰੀ ਦੇ ਲਈ ਤੀਜੀ ਜਮਾਤ ਦੇ ਗਣਿਤ ਵਿਸ਼ੇ ਨਾਲ ਸੰਬੰਧਿਤ ਕਰੰਸੀ ਨੋਟਾਂ ਵਾਲੇ ਕੁਝ ਸਵਾਲਾਂ ਨੂੰ ਸਮਝਾਉਣ ਦਾ ਯਤਨ ਕਰਾਂਗਾ। ਪਹਿਲਾ ਸਵਾਲ ਹੈ, ਹਨੀ ਨੇ ਆਪਣੀ ਬੁਗਨੀ ਭਾਵ ਗੋਲਕ ਖੋਲ੍ਹੀ ਤਾਂ ਉਸ ਵਿੱਚੋਂ ਦੋ ਰੁਪਏ ਦੇ ਪੰਜ ਸਿੱਕੇ, ਪੰਜ ਰੁਪਏ ਦੇ ਦੋ ਸਿੱਕੇ, ਦਸ ਰੁਪਏ ਦਾ ਇੱਕ ਨੋਟ, ਵੀਹ ਰੁਪਏ ਦਾ ਇੱਕ ਨੋਟ ਅਤੇ ਪੰਜਾਹ ਰੁਪਏ ਦਾ ਇੱਕ ਨੋਟ ਨਿਕਲਿਆ। ਉਸ ਦੀ ਬੁਗਨੀ ਗੋਲਕ ਵਿੱਚ ਨਿਕਲੇ ਨੋਟਾਂ ਅਤੇ ਸਿੱਕਿਆਂ ਦਾ ਮੁੱਲ ਦੱਸੋ। ਤਾਂ ਪਿਆਰੇ ਬੱਚਿਓ, ਆਪਾਂ ਦੇਖਦੇ ਹਾਂ ਦੋ ਰੁਪਏ ਦੇ ਕਿੰਨੇ ਸਿੱਕੇ ਸੀਗੇ? ਪੰਜ। ਤਾਂ ਦੋ ਦੇ ਆਪਾਂ ਪੰਜ ਨਾਲ ਗੁਣਾ ਕਰਾਂਗੇ ਤਾਂ ਕਿੰਨੇ ਬਣ ਜਾਣਗੇ? ਦਸ ਰੁਪਏ। ਸ਼ਾਬਾਸ਼। ਫਿਰ ਆਪਾਂ ਦੇਖੀਏ ਪੰਜ ਰੁਪਏ ਦੇ ਕਿੰਨੇ ਸਿੱਕੇ ਸੀਗੇ? ਦੋ ਸਿੱਕੇ। ਪੰਜ ਦੀ ਦੋ ਨਾਲ ਗੁਣਾ ਕੀਤੀ, ਇਹ ਵੀ ਹੋ ਗਏ ਦਸ ਰੁਪਏ। ਤਾਂ ਦਸ ਰੁਪਏ ਦਾ ਇੱਕ ਨੋਟ, ਇਹ ਵੀ ਹੋ ਗਏ ਦਸ ਰੁਪਏ। ਤੇ ਫਿਰ ਆ ਗਿਆ ਵੀਹ ਰੁਪਏ ਦਾ ਇੱਕ ਨੋਟ, ਇਹ ਹੋ ਗਏ ਵੀਹ ਰੁਪਏ। ਫਿਰ ਆ ਗਿਆ ਪੰਜਾਹ ਰੁਪਏ ਦਾ ਇੱਕ ਨੋਟ, ਇਹ ਵੀ ਹੋ ਗਏ ਪੰਜਾਹ ਰੁਪਏ। ਤਾਂ ਪਿਆਰੇ ਬੱਚਿਓ, ਆਪਾਂ ਹੁਣ ਇਹਨਾਂ ਦਾ ਜੋੜ ਲਗਾ ਲੈਂਦੇ ਹਾਂ। ਇਹ ਹੋ ਗਿਆ ਸਾਡਾ ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਤੇ ਪੰਜ ਦਸ। ਕਿੰਨੇ ਰੁਪਏ ਹੋ ਗਏ? ਸੌ ਰੁਪਏ। ਸ਼ਾਬਾਸ਼। ਸਾਡਾ ਉੱਤਰ ਕਿਹੜਾ ਹੈ? ਚੌਥਾ ਵਿਕਲਪ ਸਾਡਾ ਉੱਤਰ ਹੈ ਸੌ ਰੁਪਏ। ਦੂਜਾ ਸਵਾਲ ਹੈ, ਤਸਵੀਰ ਅਨੁਸਾਰ ਗਲਤ ਕਥਨ ਦੱਸੋ। ਪਿਆਰੇ ਬੱਚਿਓ, ਇਹ ਪਰੀ ਹੈ, ਇਹ ਪਰੀ ਦੇ ਕੋਲ ਰੁਪਈਏ ਦਿੱਤੇ ਹਨ ਸਾਨੂੰ, ਕਿੰਨੇ ਰੁਪਈਏ ਨੇ? ਇਹ ਗੁਰਫਤਿਹ ਸਿੰਘ ਹੈ, ਗੁਰਫਤਿਹ ਸਿੰਘ ਕੋਲ ਕਿੰਨੇ ਰੁਪਈਏ ਹਨ ਸਾਨੂੰ ਇਹ ਦਿੱਤੇ ਹਨ। ਸਭ ਤੋਂ ਪਹਿਲਾਂ ਆਪਾਂ ਰੁਪਈਏ ਗਿਣ ਲੈਂਦੇ ਹਾਂ। ਦਸ ਰੁਪਈਏ, ਦਸ ਤੇ ਦਸ ਵੀਹ ਹੋ ਗਏ, ਵੀਹ ਤੇ ਵੀਹ ਚਾਲੀ, ਚਾਲੀ ਤੇ ਪੰਜ ਪੰਤਾਲੀ, ਪੰਤਾਲੀ ਤੇ ਦੋ ਸੰਤਾਲੀ। ਪਰੀ ਕੋਲ ਕਿੰਨੇ ਰੁਪਏ ਨੇ? ਸੰਤਾਲੀ ਰੁਪਈਏ। ਤੇ ਹੁਣ ਆਪਾਂ ਗੁਰਫਤਿਹ ਲਵੇ ਗਿਣ ਲੈਂਦੇ ਹਾਂ। ਦਸ, ਵੀਹ ਤੇ ਦਸ ਤੀਹ, ਤੀਹ ਤੇ ਦਸ ਚਾਲੀ, ਚਾਲੀ ਤੇ ਦੋ ਬਿਆਲੀ, ਬਿਆਲੀ ਤੇ ਪੰਜ ਸੰਤਾਲੀ, ਸੰਤਾਲੀ ਤੇ ਦੋ ਉਣੰਜਾ, ਉਣੰਜਾ ਤੇ ਦਸ ਉਣਾਹਠ। ਗੁਰਫਤਿਹ ਲਵੇ ਕਿੰਨੇ ਨੇ? ਉਣਾਹਠ ਰੁਪਏ। ਤਾਂ ਹੁਣ ਆਪਾਂ ਇਹਨਾਂ ਦੇ ਉੱਤਰ ਦੇਖਦੇ ਹਾਂ। ਪਰੀ ਕੋਲ ਸੰਤਾਲੀ ਰੁਪਏ ਹਨ, ਬਿਲਕੁਲ ਠੀਕ ਹੈ। ਪਿਆਰੇ ਬੱਚਿਓ, ਅਸੀਂ ਤਾਂ ਗਲਤ ਕਥਨ ਚੁਣਨਾ ਹੈ, ਇਸ ਕਰਕੇ ਇਹ ਤਾਂ ਬਿਲਕੁਲ ਠੀਕ ਹੈ, ਪਰੀ ਕੋਲ ਸੰਤਾਲੀ ਰੁਪਏ ਹਨ। ਗੁਰਫਤਿਹ ਸਿੰਘ ਕੋਲ ਉਣਾਹਠ ਰੁਪਏ ਹਨ, ਗੁਰਫਤਿਹ ਸਿੰਘ ਕੋਲ ਵੀ ਬਿਲਕੁਲ ਠੀਕ ਹੈ, ਉਣਾਹਠ ਰੁਪਏ ਹਨ, ਇਹ ਵੀ ਸਾਡਾ ਉੱਤਰ ਬਿਲਕੁਲ ਠੀਕ ਹੈ। ਪਰੀ ਕੋਲ ਗੁਰਫਤਿਹ ਸਿੰਘ ਤੋਂ ਵੱਧ ਰੁਪਏ ਹਨ, ਪਰੀ ਕੋਲ ਹਨ ਸੰਤਾਲੀ ਰੁਪਏ ਤੇ ਗੁਰਫਤਿਹ ਸਿੰਘ ਕੋਲ ਕਿੰਨੇ ਨੇ? ਉਣਾਹਠ ਰੁਪਏ। ਫਿਰ ਵੱਧ ਕਿਹਦੇ ਲਵੇ ਨੇ? ਵੱਧ ਤਾਂ ਗੁਰਫਤਿਹ ਸਿੰਘ ਕੋਲ ਨੇ, ਪਰੀ ਕੋਲ ਤਾਂ ਨਹੀਂ।
ਤਾਂ ਤੀਜਾ ਉੱਤਰ ਗਲਤ ਉੱਤਰ ਹੈ। ਆਪਾਂ ਚੌਥਾ ਵੀ ਚੈੱਕ ਕਰ ਲੈਂਦੇ ਹਾਂ। ਗੁਰਫਤਿਹ ਸਿੰਘ ਕੋਲ ਪਰੀ ਤੋਂ ਵੱਧ ਰੁਪਏ ਹਨ, ਬਿਲਕੁਲ ਠੀਕ ਹੈ। ਸਾਡਾ ਚੌਥਾ ਉੱਤਰ ਵੀ ਠੀਕ ਹੈ। ਤਾਂ ਅਸੀਂ ਗਲਤ ਕਥਨ ਲੱਭਣਾ ਸੀ, ਗਲਤ ਕਥਨ ਸਾਡਾ ਤੀਜਾ ਉੱਤਰ ਹੈ, ਪਰੀ ਕੋਲ ਗੁਰਫਤਿਹ ਸਿੰਘ ਤੋਂ ਵੱਧ ਰੁਪਏ ਹਨ, ਬਿਲਕੁਲ ਠੀਕ, ਸ਼ਾਬਾਸ਼। ਤੀਜਾ ਹੈ, ਚਿੜੀਆ ਘਰ ਦੇਖਣ ਗਿਆ। ਚਿੜੀਆ ਘਰ ਵਿੱਚ ਵੱਖ-ਵੱਖ ਸਵਾਰੀ ਕਰਨ ਲਈ ਟਿਕਟ ਦਾ ਮੁੱਲ ਦਿਖਾਇਆ ਹੋਇਆ ਹੈ। ਚੇਤਨ ਪਹਿਲੀਆਂ ਦੋ ਸਵਾਰੀਆਂ ਕਰਨਾ ਚਾਹੁੰਦਾ ਹੈ। ਪਿਆਰੇ ਬੱਚਿਓ, ਕਿਹੜੀਆਂ? ਪਹਿਲੀਆਂ ਦੋ। ਇਸ ਲਈ ਚੇਤਨ ਨੂੰ ਕਿੰਨੇ ਰੁਪਏ ਚਾਹੀਦੇ ਹਨ? ਚੇਤਨ ਪਹਿਲੀਆਂ ਦੋ ਸਵਾਰੀਆਂ ਕਰਨਾ ਚਾਹੁੰਦਾ ਹੈ, ਤਾਂ ਆਪਾਂ ਦੇਖਣਾ ਹੈ ਚੇਤਨ ਕੋਲ ਕਿੰਨੇ ਰੁਪਏ ਉਸ ਨੂੰ ਚਾਹੀਦੇ ਹਨ। ਊਠ ਦੀ ਸਵਾਰੀ ਹੈ ਤੀਹ ਰੁਪਏ ਤੇ ਹਾਥੀ ਦੀ ਸਵਾਰੀ ਹੈ ਵੀਹ ਰੁਪਏ। ਤਾਂ ਆਪਾਂ ਇਹਨਾਂ ਦੋਵਾਂ ਦਾ ਜੋੜ ਲਾ ਲੈਂਦੇ ਹਾਂ। ਜ਼ੀਰੋ ਦੀ ਜ਼ੀਰੋ, ਤਿੰਨ ਤੇ ਦੋ ਪੰਜ, ਪੰਜਾਹ ਰੁਪਏ ਚਾਹੀਦੇ ਹਨ। ਇਹ ਦਸ ਰੁਪਏ ਦਾ ਨੋਟ ਹੈ, ਵੀਹ ਆ ਪੰਜਾਹ ਰੁਪਏ ਦਾ ਨੋਟ ਹੈ। ਤੀਜਾ ਵਿਕਲਪ ਸਾਡਾ ਸਹੀ ਉੱਤਰ ਹੈ। ਚੌਥਾ ਸਵਾਲ ਹੈ ਸਾਡਾ, ਗੁਰਪ੍ਰੀਤ ਨੇ ਦੁਕਾਨ ਤੋਂ ਹੇਠ ਦਿਖਾਇਆ ਸਾਰਾ ਸਮਾਨ ਖਰੀਦਿਆ ਅਤੇ ਦੁਕਾਨਦਾਰ ਨੂੰ ਸੌ ਰੁਪਏ ਦੇ ਛੇ ਨੋਟ ਦਿੱਤੇ। ਦੁਕਾਨਦਾਰ ਉਸ ਨੂੰ ਕਿੰਨੇ ਰੁਪਏ ਵਾਪਸ ਕਰੇਗਾ? ਤਾਂ ਪਿਆਰੇ ਬੱਚਿਓ, ਪਹਿਲਾਂ ਤਾਂ ਆਹ ਸਮਾਨ ਉਹਨੇ ਸਾਰਾ ਖਰੀਦਿਆ ਹੈ, ਆਪਾਂ ਇਹਨਾਂ ਦਾ ਜੋੜ ਲਾ ਲੈਂਦੇ ਹਾਂ। ਪਚਾਨਵੇਂ ਰੁਪਏ, ਆਹ ਕਿੰਨੇ ਦਾ ਹੈ? ਅੱਸੀ ਰੁਪਏ, ਆਹ ਕਿੰਨੇ ਦਾ ਹੈ? ਇੱਕ ਸੌ ਪੰਜਾਹ ਰੁਪਏ ਤੇ ਇਹ ਕਿੰਨੇ ਦਾ ਹੈ? ਇੱਕ ਸੌ ਸੱਠ ਰੁਪਏ। ਆਪਾਂ ਇਹਨਾਂ ਦਾ ਜੋੜ ਲਗਾ ਲੈਂਦੇ ਹਾਂ। ਇੱਥੇ ਆਏਗਾ ਪੰਜ, ਨੌ, ਨੌ ਤੇ ਅੱਠ ਸਤਾਰਾਂ, ਸਤਾਰਾਂ ਤੇ ਪੰਜ ਬਾਈ, ਬਾਈ ਤੇ ਛੇ ਅਠਾਈ। ਹਾਸਲ ਕਿੰਨੇ ਆ ਗਏ? ਦੋ। ਇੱਕ ਤੇ ਇੱਕ ਦੋ, ਦੋ ਤੇ ਦੋ ਚਾਰ, ਚਾਰ ਸੌ ਪਚਾਸੀ ਰੁਪਏ ਦਾ ਸਮਾਨ ਹੈ। ਤਾਂ ਪਿਆਰੇ ਬੱਚਿਓ, ਦੁਕਾਨਦਾਰ ਨੂੰ ਗੁਰਪ੍ਰੀਤ ਨੇ ਕਿੰਨੇ ਰੁਪਏ ਦਿੱਤੇ? ਸੌ ਰੁਪਏ ਦੇ ਛੇ ਨੋਟ। ਸੌ ਰੁਪਏ ਦੇ ਕਿੰਨੇ? ਛੇ ਨੋਟ। ਤਾਂ ਕਿੰਨੇ ਰੁਪਏ ਬਣ ਗਏ? ਛੇ ਸੌ ਰੁਪਏ। ਤੇ ਸਮਾਨ ਖਰੀਦਿਆ ਸੀ ਅਸੀਂ ਚਾਰ ਸੌ ਪਚਾਸੀ ਰੁਪਏ ਦਾ। ਤਾਂ ਆਪਾਂ ਇਹਦੇ ਵਿੱਚੋਂ ਘਟਾ ਲੈਂਦੇ ਹਾਂ ਪਿਆਰੇ ਬੱਚਿਓ। ਇਹ ਹੈ ਜ਼ੀਰੋ, ਜ਼ੀਰੋ ਦੇ ਵਿੱਚੋਂ ਪੰਜ ਨਹੀਂ ਘਟ ਸਕਦੇ, ਜ਼ੀਰੋ ਗਈ ਅਗਲੀ ਜ਼ੀਰੋ ਦੇ ਕੋਲੇ, ਤੇ ਇਹਦੇ ਇਹ ਵੀ ਕਹਿੰਦੀ ਮੈਂ ਵੀ ਜ਼ੀਰੋ ਆ, ਮੈਂ ਤੈਨੂੰ ਛੇ ਤੋਂ ਇੱਕ ਹਾਸਲ ਲਿਆ ਕੇ ਦਿੰਦੀ ਹਾਂ। ਤਾਂ ਛੇ ਰਹਿ ਗਿਆ ਪੰਜ, ਇਹ ਜ਼ੀਰੋ ਬਣ ਗਈ ਦਸ, ਦਸ ਨੇ ਇੱਕ ਹਾਸਲ ਇਹਨੂੰ ਦਿੱਤਾ, ਰਹਿ ਗਿਆ ਨੌ, ਤਾਂ ਆਹ ਜ਼ੀਰੋ ਕਿੰਨੇ ਬਣ ਗਈ? ਦਸ। ਦਸ ਚੋਂ ਪੰਜ ਕੱਢੇ ਪੰਜ, ਨੌ ਚੋਂ ਅੱਠ ਕੱਢੇ ਇੱਕ, ਪੰਜ ਚੋਂ ਚਾਰ ਕੱਢੇ ਇੱਕ, ਇੱਕ ਸੌ ਪੰਦਰਾਂ ਰੁਪਏ। ਤਾਂ ਪਿਆਰੇ ਬੱਚਿਓ, ਗੁਰ ਦੁਕਾਨਦਾਰ ਗੁਰਪ੍ਰੀਤ ਨੂੰ ਇੱਕ ਸੌ ਪੰਦਰਾਂ ਰੁਪਏ ਮੋੜੇਗਾ, ਪਰ ਸਾਡਾ ਜਿਹੜਾ ਉੱਤਰ ਹੈ ਅੱਗੇ ਫਿਰ ਨੋਟਾਂ ਦੇ ਵਿੱਚ ਆਪਾਂ ਇਹ ਨੋਟ ਗਿਣ ਲੈਂਦੇ ਹਾਂ। ਇਹ ਕਿੰਨੇ ਕਿੰਨੇ ਦੇ ਹਨ? ਇਹ ਸੌ ਦਾ, ਇਹ ਦਸ ਦਾ। ਇਹ ਕਿੰਨੇ ਰੁਪਏ ਹੋ ਗਏ? ਇੱਕ ਸੌ ਦਸ ਰੁਪਏ। ਸੌ, ਦਸ, ਇੱਕ ਸੌ ਦਸ ਤੇ ਪੰਜ, ਇੱਕ ਸੌ ਪੰਦਰਾਂ ਰੁਪਏ। ਸੌ ਤੇ ਪੰਜ, ਇੱਕ ਸੌ ਪੰਜ ਰੁਪਏ। ਦਸ ਤੇ ਪੰਜ, ਪੰਦਰਾਂ ਰੁਪਏ। ਸਾਡਾ ਉੱਤਰ ਕਿੰਨਾ ਸੀ? ਇੱਕ ਸੌ ਪੰਦਰਾਂ ਰੁਪਏ। ਦੂਜਾ ਵਿਕਲਪ ਇੱਕ ਸੌ ਪੰਦਰਾਂ ਰੁਪਏ ਹਨ। ਇੰਨੇ ਰੁਪਏ ਦੁਕਾਨਦਾਰ ਗੁਰਪ੍ਰੀਤ ਨੂੰ ਵਾਪਸ ਕਰੇਗਾ।
ਪੰਜਵਾਂ ਸਵਾਲ, ਸੁਖਦੇਵ ਨੂੰ ਉਸਦੇ ਮਾਤਾ ਜੀ ਨੇ ਦਿਖਾਏ ਅਨੁਸਾਰ ਕਰੰਸੀ ਨੋਟ ਦਿੱਤੇ, ਦੱਸੋ ਉਸ ਕੋਲ ਕਿੰਨੀ ਰਕਮ ਹੈ? ਪਿਆਰੇ ਬੱਚਿਓ, ਆਹ ਕੁਛ ਨੋਟ ਤੇ ਸਿੱਕੇ ਹਨ ਜਿਹੜੇ ਸੁਖਦੇਵ ਦੀ ਮਾਤਾ ਜੀ ਨੇ ਸੁਖਦੇਵ ਨੂੰ ਦਿੱਤੇ ਹਨ। ਆਪਾਂ ਇਹਨਾਂ ਦਾ ਜੋੜ ਲਗਾ ਲੈਂਦੇ ਹਾਂ। ਪੰਜਾਹ ਦੇ ਕਿੰਨੇ ਨੋਟ ਹਨ? ਪੰਜਾਹ ਦਾ ਇੱਕ ਨੋਟ ਹੈ, ਤਾਂ ਕਿੰਨੇ ਰੁਪਏ ਹੋ ਗਏ? ਪੰਜਾਹ ਰੁਪਏ। ਸੌ ਰੁਪਿਆਂ ਦੇ ਕਿੰਨੇ ਨੋਟ ਹਨ ਪਿਆਰੇ ਬੱਚਿਓ? ਦੋ। ਤਾਂ ਸੌ ਰੁਪਏ ਦੇ ਆਪਾਂ ਲਾ ਲੈਂਦੇ ਹਾਂ ਦੋ ਨੋਟ, ਤਾਂ ਇਹ ਕਿੰਨੇ ਰੁਪਏ ਹੋ ਗਏ? ਦੋ ਸੌ ਰੁਪਏ। ਦੋ ਸੌ ਰੁਪਏ ਦੇ ਕਿੰਨੇ ਨੋਟ ਨੇ? ਇੱਕ ਨੋਟ। ਇਹ ਕਿੰਨੇ ਹੋ ਗਏ? ਦੋ ਸੌ ਰੁਪਏ। ਵੀਹ ਰੁਪਏ ਦੇ ਕਿੰਨੇ ਨੋਟ ਨੇ? ਇੱਕ, ਤਾਂ ਇੱਕ ਹੋ ਗਏ ਵੀਹ ਰੁਪਏ। ਇਹ ਸੌ ਰੁਪਏ ਆਪਾਂ ਲਾ ਲਿਆ ਹੈ ਦੋ ਨੋਟ। ਹੁਣ ਦਸ ਦਸ ਰੁਪਏ ਦੇ ਕਿੰਨੇ ਸਿੱਕੇ ਨੇ? ਤਿੰਨ। ਦਸ ਰੁਪਏ ਦੇ ਤਿੰਨ ਸਿੱਕੇ, ਇਹ ਕਿੰਨੇ ਹੋ ਗਏ? ਤੀਹ ਰੁਪਏ। ਆਪਾਂ ਇਹਨਾਂ ਦਾ ਜੋੜ ਲਗਾ ਲੈਂਦੇ ਹਾਂ। ਜ਼ੀਰੋ, ਪੰਜ ਤੇ ਦੋ ਸੱਤ ਤੇ ਤਿੰਨ ਦਸ, ਹਾਸਲ ਇੱਕ, ਦੋ ਤੇ ਦੋ ਚਾਰ ਤੇ ਇੱਕ ਪੰਜ ਸੌ ਰੁਪਏ। ਪੰਜ ਸੌ ਰੁਪਏ ਕਿਹੜੇ ਹਨ ਇਹਨਾਂ ਵਿੱਚ? ਇਹ ਵਾਲਾ ਵਿਕਲਪ। ਤਾਂ ਸਾਡਾ ਉੱਤਰ ਕੀ ਆਏਗਾ? ਪੰਜ ਸੌ ਰੁਪਏ। ਸਾਡਾ ਛੇਵਾਂ ਸਵਾਲ ਹੈ, ਹੇਠ ਦਿਖਾਈਆਂ ਸਾਰੀਆਂ ਵਸਤੂਆਂ ਖਰੀਦਣ ਲਈ ਜਨਪ੍ਰੀਤ ਨੇ ਦੁਕਾਨਦਾਰ ਨੂੰ ਪੰਜ ਸੌ ਰੁਪਏ ਦਿੱਤੇ, ਤਾਂ ਦੁਕਾਨਦਾਰ ਜਨਪ੍ਰੀਤ ਨੂੰ ਕਿੰਨੇ ਰੁਪਏ ਵਾਪਸ ਕਰੇਗਾ? ਪਿਆਰੇ ਬੱਚਿਓ, ਇਹ ਸਾਰੀਆਂ ਵਸਤੂਆਂ ਜਨਪ੍ਰੀਤ ਨੇ ਖਰੀਦੀਆਂ ਹਨ। ਆਪਾਂ ਪਹਿਲਾਂ ਇਹਨਾਂ ਦਾ ਜੋੜ ਲਗਾ ਲੈਂਦੇ ਹਾਂ ਸਾਰੀਆਂ ਵਸਤੂਆਂ ਦਾ। ਇਹ ਕਿੰਨਾ ਹੈ? ਇੱਕ ਸੌ ਛਪੰਜਾ ਰੁਪਏ ਤੇ ਇਹ ਪੈਂਤੀ ਰੁਪਏ ਤੇ ਇਹ ਟੋਏ ਬੱਸ ਹੈ ਦੋ ਸੌ ਚੌਂਤੀ ਰੁਪਿਆਂ ਦੀ ਤੇ ਜਿਓਮੈਟਰੀ ਬਾਕਸ ਹੈ ਅਠਤਾਲੀ ਰੁਪਏ ਦਾ। ਆਪਾਂ ਇਹਨਾਂ ਦਾ ਜੋੜ ਲਗਾ ਲੈਂਦੇ ਹਾਂ। ਛੇ ਤੇ ਪੰਜ ਗਿਆਰਾਂ, ਗਿਆਰਾਂ ਤੇ ਚਾਰ ਪੰਦਰਾਂ, ਪੰਦਰਾਂ ਤੇ ਅੱਠ ਤੇਈ, ਤੇਈ ਦਾ ਲਾਇਆ ਤੀਹ, ਹਾਸਲ ਆ ਗਏ ਦੋ। ਪੰਜ ਤੇ ਤਿੰਨ ਅੱਠ, ਅੱਠ ਤੇ ਤਿੰਨ ਗਿਆਰਾਂ, ਗਿਆਰਾਂ ਤੇ ਚਾਰ ਪੰਦਰਾਂ, ਪੰਦਰਾਂ ਤੇ ਦੋ ਸਤਾਰਾਂ, ਹਾਸਲ ਆ ਗਏ ਇੱਕ, ਇੱਕ ਤੇ ਦੋ ਤਿੰਨ, ਇੱਕ ਹਾਸਲ ਸੀ ਚਾਰ ਸੌ ਤਿਹੱਤਰ ਰੁਪਏ। ਤੇ ਜਨਪ੍ਰੀਤ ਨੇ ਦੁਕਾਨਦਾਰ ਨੂੰ ਕਿੰਨੇ ਦਿੱਤੇ ਸੀ? ਪੰਜ ਸੌ ਰੁਪਈਆ। ਪੰਜ ਸੌ ਦੇ ਵਿੱਚੋਂ ਸਮਾਨ ਖਰੀਦਿਆ ਸੀ ਉਹਨੇ ਚਾਰ ਸੌ ਤਿਹੱਤਰ ਰੁਪਏ ਦਾ। ਇਹ ਘਟਾ ਲੈਂਦੇ ਹਾਂ ਪਿਆਰੇ ਬੱਚਿਓ। ਜ਼ੀਰੋ ਗਈ ਐਸ ਜ਼ੀਰੋ ਲਵੇ ਹਾਸਲ ਲੈਣ ਲਈ। ਇਹ ਕਹਿੰਦੀ ਮੇਰੇ ਲਈ ਵੀ ਨਹੀਂ, ਮੈਂ ਤੈਨੂੰ ਪੰਜ ਤੋਂ ਲਿਆ ਕੇ ਦਿੰਨੀ ਹਾਂ। ਪੰਜ ਲਵੇ ਗਈ ਤਾਂ ਪੰਜ ਰਹਿ ਗਿਆ ਚਾਰ, ਆ ਜ਼ੀਰੋ ਬਣ ਗਈ ਦਸ। ਦਸ ਨੇ ਇੱਕ ਹਾਸਲ ਐਸ ਜ਼ੀਰੋ ਨੂੰ ਦੇ ਦਿੱਤਾ, ਇਹ ਰਹਿ ਗਿਆ ਨੌ ਤੇ ਇਹ ਜ਼ੀਰੋ ਬਣ ਗਈ ਦਸ। ਦਸ ਦੇ ਵਿੱਚੋਂ ਤਿੰਨ ਕੱਢੇ ਸੱਤ, ਨੌ ਦੇ ਵਿੱਚੋਂ ਸੱਤ ਕੱਢੇ ਦੋ, ਚਾਰ ਦੇ ਵਿੱਚੋਂ ਚਾਰ ਕੱਢੀ ਜ਼ੀਰੋ, ਮਤਲਬ ਸਤਾਈ ਰੁਪਏ। ਹੁਣ ਆਪਾਂ ਸਤਾਈ ਰੁਪਏ ਸਾਡੇ ਇਹਨਾਂ ਵਿਕਲਪਾਂ ਦੇ ਵਿੱਚੋਂ ਲੱਭ ਲੈਂਦੇ ਹਾਂ। ਪਹਿਲਾ ਵਿਕਲਪ ਕਿੰਨਾ ਉੱਤਰ ਆਇਆ? ਸਤਾਈ ਰੁਪਏ ਦੁਕਾਨਦਾਰ ਜਨਪ੍ਰੀਤ ਨੂੰ ਵਾਪਸ ਕਰੇਗਾ। ਸਾਡਾ ਸੱਤਵਾਂ ਸਵਾਲ ਹੈ, ਹਰਪ੍ਰੀਤ ਦੇ ਪਿਤਾ ਨੇ ਦਿੱਤੇ ਮੁੱਲ ਅਨੁਸਾਰ ਸਾਈਕਲ ਖਰੀਦਿਆ ਅਤੇ ਦੁਕਾਨਦਾਰ ਨੂੰ ਪੰਜ ਸੌ ਦੇ ਸੱਤ ਨੋਟ ਦਿੱਤੇ। ਦੁਕਾਨਦਾਰ ਹਰਪ੍ਰੀਤ ਦੇ ਪਿਤਾ ਨੂੰ ਕਿੰਨੇ ਰੁਪਏ ਵਾਪਸ ਕਰੇਗਾ? ਸਾਈਕਲ ਕਿੰਨੇ ਦਾ ਹੈ? ਪੈਂਤੀ ਸੌ ਰੁਪਏ ਦਾ। ਤੇ ਦੁਕਾਨਦਾਰ ਨੂੰ ਦਿੱਤੇ ਕਿੰਨੇ ਹਰਪ੍ਰੀਤ ਦੇ ਪਿਤਾ ਨੇ? ਪੰਜ ਪੰਜ ਸੌ ਰੁਪਏ ਦੇ ਸੱਤ ਨੋਟ। ਸਾਈਕਲ ਦਾ ਮੁੱਲ ਕਿੰਨਾ ਸੀ? ਪੈਂਤੀ ਸੌ ਰੁਪਏ, ਤਿੰਨ ਹਜ਼ਾਰ ਪੰਜ ਸੌ ਰੁਪਏ।
ਤੇ ਪੰਜ ਸੌ ਰੁਪਏ ਦੇ ਕਿੰਨੇ ਨੋਟ ਦਿੱਤੇ ਸੀ ਦੁਕਾਨਦਾਰ ਨੂੰ? ਸੱਤ ਨੋਟ। ਸੱਤ ਪੰਜ ਪੈਂਤੀ, ਤਿੰਨ ਹਜ਼ਾਰ ਪੰਜ ਸੌ ਰੁਪਏ। ਆਪਾਂ ਘਟਾ ਲੈਂਦੇ ਹਾਂ, ਘਟਾ ਕੇ ਕੀ ਆਏਗਾ? ਜ਼ੀਰੋ ਰੁਪਏ। ਭਾਵ ਦੁਕਾਨਦਾਰ ਹਰਪ੍ਰੀਤ ਦੇ ਪਿਤਾ ਨੂੰ ਕੋਈ ਵੀ ਰੁਪਈਆ ਵਾਪਸ ਨਹੀਂ ਕਰੇਗਾ। ਤਾਂ ਸਾਡਾ ਉੱਤਰ ਆਏਗਾ ਕੋਈ ਰੁਪਈਆ ਨਹੀਂ, ਚੌਥਾ ਵਿਕਲਪ। ਅੱਠਵਾਂ ਸਵਾਲ ਹੈ, ਜੇਕਰ ਇੱਕ ਇਹ ਕਾਲਾ ਬਿੰਦੂ ਦਿੱਤਾ ਹੋਇਆ ਇੱਕ ਰੁਪਏ ਦੇ ਬਰਾਬਰ ਹੋਵੇ ਤੇ ਜਿਹੜਾ ਇਹ ਸਟਾਰ ਹੈ ਇਹ ਦਸ ਰੁਪਏ ਦੇ ਬਰਾਬਰ ਹੋਵੇ ਤੇ ਜਿਹੜੀ ਇਹ ਤਿਕੋਣ ਹੈ ਇਹ ਸੌ ਰੁਪਈਆ ਹੈ, ਤਾਂ ਹੇਠ ਦਿਖਾਏ ਚਿੱਤਰ ਅਨੁਸਾਰ ਬਣੀ ਸੰਖਿਆ ਦੇ ਸੈਂਕੜੇ ਦੇ ਅੰਕ ਦਾ ਸਥਾਨਕ ਮੁੱਲ ਦੱਸੋ। ਤਾਂ ਪਿਆਰੇ ਬੱਚਿਓ, ਪਹਿਲਾਂ ਅਸੀਂ ਇਹਨਾਂ ਨੋਟਾਂ ਦੇ ਨਾਲ ਅਸੀਂ ਸੰਖਿਆ ਬਣਾ ਲੈਂਦੇ ਹਾਂ। ਇਹ ਡਾਟ ਕਿੰਨੇ ਹਨ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇੱਕ ਰੁਪਈਏ ਦੇ ਕਿੰਨੇ ਡਾਟ ਹਨ? ਨੌ। ਮਤਲਬ ਕੀ ਹੋ ਗਿਆ ਸਾਡਾ? ਨੌ ਰੁਪਈਏ। ਤੇ ਇਸੇ ਤਰ੍ਹਾਂ ਇਹ ਸਟਾਰ ਦਿੱਤੇ ਹਨ ਦਸ ਰੁਪਏ ਦੇ, ਕਿੰਨੇ ਹਨ? ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਦਸ ਦਸ ਦੇ ਨੋਟ ਹਨ, ਤਾਂ ਕਿੰਨੇ ਹੋ ਜਾਣਗੇ ਇਹ? ਸੱਠ ਰੁਪਈਏ। ਇਸੇ ਤਰ੍ਹਾਂ ਸੌ ਰੁਪਈਆ ਹੈ ਇਹ ਤਿਕੋਣ ਦਾ ਮੁੱਲ। ਤਿਕੋਣਾਂ ਕਿੰਨੀਆਂ ਹਨ? ਇੱਕ, ਦੋ, ਤਿੰਨ, ਚਾਰ। ਤਾਂ ਇਹ ਕਿੰਨੇ ਬਣ ਜਾਣਗੇ? ਚਾਰ ਸੌ ਰੁਪਏ। ਹੁਣ ਆਪਾਂ ਇਹਨਾਂ ਦਾ ਜੋੜ ਲਗਾ ਲੈਂਦੇ ਹਾਂ। ਨੌ ਦਾ ਨੌ, ਛੇ ਦਾ ਛੇ ਤੇ ਚਾਰ ਦਾ ਚਾਰ, ਚਾਰ ਸੌ ਉਣਹੱਤਰ ਰੁਪਏ। ਤਾਂ ਹੁਣ ਅਸੀਂ ਦੱਸਣਾ ਕੀ ਹੈ? ਸੰਖਿਆ ਦੇ ਸੈਂਕੜੇ ਦੇ ਅੰਕ ਦਾ ਸਥਾਨਕ ਮੁੱਲ। ਸੈਂਕੜੇ ਦੇ ਸਥਾਨ ਤੇ ਕਿਹੜਾ ਆਇਆ ਹੈ? ਚਾਰ। ਤਾਂ ਪਿਆਰੇ ਬੱਚਿਓ, ਜਿੰਨੇ ਅੰਕ ਪਿੱਛੇ ਹੁੰਦੇ ਹਨ ਉਨੀਆਂ ਅਸੀਂ ਜ਼ੀਰੋਆਂ ਲਗਾ ਦੇਣੀਆਂ ਹਨ। ਤਾਂ ਸਾਡਾ ਉੱਤਰ ਕੀ ਆਏਗਾ? ਚਾਰ ਸੌ। ਸੈਂਕੜੇ ਦੇ ਅੰਕ ਦਾ ਸਥਾਨਕ ਮੁੱਲ ਕਿੰਨਾ ਹੈ? ਚਾਰ ਸੌ। ਚਾਰ ਸੌ ਸਾਡੇ ਵਿਕਲਪਾਂ ਦੇ ਵਿੱਚ ਹੈ ਹੈ ਸ਼ਾਬਾਸ਼, ਤੀਜਾ ਵਿਕਲਪ ਸਾਡਾ ਸਹੀ ਉੱਤਰ ਹੈ। ਨੌਵਾਂ ਸਵਾਲ ਹੈ ਪਿਆਰੇ ਬੱਚਿਓ, ਹੇਠਾਂ ਦਿਖਾਏ ਕਰੰਸੀ ਨੋਟਾਂ ਨਾਲ ਬਣਦੀ ਸੰਖਿਆ ਦੱਸੋ। ਤਾਂ ਪਿਆਰੇ ਬੱਚਿਓ, ਇਹ ਸੌ ਸੌ ਦੇ ਨੋਟ ਹਨ, ਇਹ ਦਸ ਦਸ ਦੇ ਹਨ, ਇਹ ਇੱਕ ਇੱਕ ਦੇ ਹਨ। ਆਪਾਂ ਗਿਣ ਲੈਂਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਸੌ ਰੁਪਏ ਦੇ ਕਿੰਨੇ ਨੋਟ ਹਨ? ਨੌ ਨੋਟ। ਕਿੰਨੇ ਰੁਪਏ ਬਣ ਗਏ ਇਹ? ਨੌ ਸੌ ਰੁਪਏ। ਤੇ ਦਸ ਦਸ ਦੇ ਕਿੰਨੇ ਹਨ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਦਸ ਦਸ ਦੇ ਕਿੰਨੇ ਨੋਟ ਹਨ? ਨੌ ਨੋਟ। ਕਿੰਨੇ ਬਣ ਗਏ? ਦਸ ਨਾਏ ਨੱਬੇ ਰੁਪਏ। ਹੁਣ ਇੱਕ ਇੱਕ ਦੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇੱਕ ਇੱਕ ਰੁਪਏ ਦੇ ਕਿੰਨੇ ਨੋਟ ਹਨ? ਨੌ ਨੋਟ। ਤਾਂ ਇਹ ਬਣ ਗਏ ਨੌ ਰੁਪਏ। ਤਾਂ ਆਪਾਂ ਇਹਨਾਂ ਦਾ ਜੋੜ ਲਗਾ ਲੈਂਦੇ ਹਾਂ। ਨੌ ਦਾ ਨੌ, ਨੌ ਦਾ ਨੌ, ਨੌ ਦਾ ਨੌ, ਨੌ ਸੌ ਨੜਿਨਵੇਂ ਰੁਪਏ। ਤਾਂ ਸ਼ਬਦਾਂ ਵਿੱਚ ਪਿਆਰੇ ਬੱਚਿਓ, ਆਪਾਂ ਇਹਨਾਂ ਨੂੰ ਸ਼ਬਦਾਂ ਦੇ ਵਿੱਚ ਕਿਵੇਂ ਲਿਖਦੇ ਹਾਂ? ਨੌ ਸੌ ਨੜਿਨਵੇਂ। ਸ਼ਾਬਾਸ਼, ਸੱਸਾ ਸਾਡਾ ਸਹੀ ਉੱਤਰ ਹੈ।
ਦਸਵਾਂ ਸਵਾਲ ਹੈ, ਹੇਠਾਂ ਦਿਖਾਏ ਕਰੰਸੀ ਨੋਟ ਦੇ ਮੁੱਲ ਅਨੁਸਾਰ ਬਣੀ ਸੰਖਿਆ ਤੋਂ ਬਿਲਕੁਲ ਪਹਿਲਾਂ ਆਉਣ ਵਾਲੀ ਸੰਖਿਆ ਦੱਸੋ। ਕਰੰਸੀ ਨੋਟ ਸਾਡਾ ਹੈ ਪਿਆਰੇ ਬੱਚੇ ਸੌ ਰੁਪਏ ਦਾ। ਕਿੰਨੇ ਦਾ ਹੈ? ਸੌ ਰੁਪਏ ਦਾ। ਤਾਂ ਇੱਕ ਤੋਂ ਬਿਲਕੁਲ ਪਹਿਲਾਂ, ਬਿਲਕੁਲ ਪਹਿਲਾਂ ਪਿਆਰੇ ਬੱਚਿਓ, ਜੇ ਤੁਹਾਨੂੰ ਪਤਾ ਹੈ ਤਾਂ ਬੜੀ ਬਹੁਤ ਵਧੀਆ ਗੱਲ ਹੈ, ਜੇ ਤੁਹਾਨੂੰ ਨਹੀਂ ਪਤਾ ਤਾਂ ਆਪਾਂ ਇਹਦੇ ਵਿੱਚੋਂ ਇੱਕ ਘਟਾ ਲੈਂਦੇ ਹਾਂ। ਤਾਂ ਇੱਕ ਘਟਾ ਕੇ ਕਿੰਨਾ ਆ ਜਾਏਗਾ? ਸੌ ਚੋਂ ਇੱਕ ਘਟਾ ਕੇ ਆਵੇਗਾ ਨੜਿਨਵੇਂ, ਨੱਬੇ ਨੌ ਨੜਿਨਵੇਂ। ਤਾਂ ਪਿਆਰੇ ਬੱਚਿਓ, ਸਾਡਾ ਉੱਤਰ ਇਹ ਇਕਾਈਆਂ ਅਤੇ ਦਹਾਈਆਂ ਵਿੱਚ ਦਿੱਤਾ ਹੈ, ਤਾਂ ਅਸੀਂ ਦੇਖਣਾ ਹੈ ਸਾਡੇ ਲਈ ਨੌ ਇਕਾਈਆਂ ਹਨ ਅਤੇ ਨੌ ਹੀ ਦਹਾਈਆਂ ਹਨ। ਨੌ ਇਕਾਈਆਂ, ਨੌ ਦਹਾਈਆਂ, ਸਾਡਾ ਪਹਿਲਾ ਉੱਤਰ ਬਿਲਕੁਲ ਠੀਕ ਉੱਤਰ ਹੈ। ਸ਼ਾਬਾਸ਼। ਉਮੀਦ ਕਰਦਾ ਹਾਂ ਪਿਆਰੇ ਬੱਚਿਓ ਕਿ ਇਹ ਸਵਾਲ ਵੀ ਤੁਹਾਨੂੰ ਬੜੀ ਚੰਗੀ ਤਰ੍ਹਾਂ ਸਮਝ ਆਏ ਹੋਣਗੇ। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।